ਅੱਜ ਨਾ ਜਿਹੜਾ ਵਾਕਿਆ ਤੁਹਾਡੇ ਨਾਲ ਸਾਂਝਾ ਕਰਨਾ Amar Singh Chamkila ਜੀ ਦਾ, ਉਹ ਸੁਣ ਕੇ ਜ਼ਰੂਰ ਤੁਹਾਡੀਆਂ ਅੱਖਾਂ ਨਮ ਹੋ ਜਾਣਗੀਆਂ। ਗੱਲਬਾਤ ਉਦੋਂ ਦੀ ਹੈ ਜਦੋਂ chamkila ਜੀ ਹਜੇ ਮਾਰਕੀਟ ਦੇ ਵਿੱਚ ਆਏ ਆਏ ਸੀਗੇ, ਭਾਵ 83-84 ਦੀ ਗੱਲ ਹੈ, ਤੇ ਜਦੋਂ ਅਮਰਜੋਤ ਜੀ ਨਾਲ ਹਜੇ ਉਹਨਾਂ ਦਾ ਸੈੱਟ ਬਣਿਆ ਬਣਿਆ ਸੀ ਤੇ ਉਦੋਂ ਥੋੜਾ ਰੇਟ ਵੀ ਘੱਟ ਹੁੰਦਾ ਸੀ। ਆਮ ਤੌਰ ਤੇ ਪਾਰਟੀਆਂ ਜ਼ਰੂਰ ਉਹਨਾਂ ਕੋਲ ਜਾਣੀ ਮਤਲਬ ਬੁਕਿੰਗ ਵਾਲੀਆਂ ਬਹੁਤ ਆਉਣ ਲੱਗ ਗਈਆਂ ਸੀ। ਤਾਂ ਇਸੇ ਤਰ੍ਹਾਂ ਇੱਕ ਜਿਹੜੀ ਵਿਆਹ ਵਾਲੀ ਪਾਰਟੀ ਬੁੱਕ ਕਰਨ ਆਈ ਸੀ, ਉਸ ਪਾਰਟੀ ਵਿੱਚ ਇੱਕ ਪਿਓ ਸੀਗਾ ਤੇ ਉਹਦਾ ਨਾਲ ਬੇਟਾ ਸੀ। ਤੇ ਜਿਹੜੀ ਗੱਲਬਾਤ ਜਾਣੀ ਉਸ ਵੇਲੇ, ਕਿਉਂਕਿ chamkila ਜੀ ਵੀ ਕੁਦਰਤੀ ਦਫ਼ਤਰ ਦੇ ਵਿੱਚ ਉਸ ਦਿਨ ਮੌਜੂਦ ਹੀ ਸੀਗੇ, ਬੜੀ ਭਾਵੁਕ ਜਿਹੀ ਕਰਨ ਵਾਲੀ ਗੱਲਬਾਤ ਹੈ। ਇੱਥੋਂ ਤੁਹਾਨੂੰ ਪਤਾ ਲੱਗੂਗਾ ਵੀ ਕਿੱਡਾ ਦਿਲ ਸੀ, ਕਿੱਡਾ ਜਿਗਰਾ ਸੀ ਉਸ ਮਹਾਨ ਗਾਇਕ ਦਾ। ਇੱਕ ਗਾਇਕ ਹੋਣ ਦੇ ਨਾਲ ਨਾਲ ਉਹ ਕਿੱਡੇ ਵੱਡੇ ਦਿਲ ਵਾਲਾ ਇਨਸਾਨ ਸੀ, ਇਹਦਾ ਸਬੂਤ ਇਹ ਇੱਕ ਛੋਟੀ ਜਿਹੀ ਘਟਨਾ ਤੁਹਾਨੂੰ ਦਊਗੀ। ਆਜੋ ਫਿਰ ਸ਼ੁਰੂ ਕਰਦੇ ਹਾਂ ਤੇ ਆਪਣੇ ਜਿਹੜੇ ਵਿਚਾਰ ਹਨ ਸਾਨੂੰ ਕਮੈਂਟ ਕਰਕੇ ਜ਼ਰੂਰ ਦਿਓ ਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਵੀਡੀਓ ਨੂੰ, ਹੈ ਨਾ। ਆਜੋ ਸ਼ੁਰੂ ਕਰਦੇ ਹਾਂ। ਇਹ ਜਿਹੜੀ ਗੱਲਬਾਤ ਹੈ, ਇਹ ਜੇ chamkila ਜੀ ਦੇ ਨਾ ਥੋੜੇ ਸਮੇਂ ਵਾਸਤੇ ਨੋਧ ਸਿੰਘ ਜਵੰਦਾ ਕਰਕੇ ਇੱਕ booking clerk ਹੁੰਦੇ ਸੀ, ਇਹ ਗੱਲਬਾਤ ਉਹਨਾਂ ਨੇ ਸਾਂਝੀ ਕੀਤੀ ਹੋਈ ਹੈ। ਤੇ ਇਹ ਦੱਸਦੇ ਨੇ, ਨੋਧ ਸਿੰਘ ਦੱਸਦੇ ਨੇ ਕਿ ਇੱਕ ਵਾਰ ਇੱਕ ਲੜਕਾ ਤੇ ਉਸਦਾ ਪਿਓ ਅਖਾੜਾ ਬੁੱਕ ਕਰਨ ਆ ਗਏ। chamkila ਵੀ ਹਲਕੇ ਕੋਕਾ ਕੋਲਾ ਰੰਗ ਦੀਆਂ ਧੁੱਪ ਵਾਲੀਆਂ ਐਨਕਾਂ ਲਾਈ ਉਸ ਸਮੇਂ ਦਫ਼ਤਰ ਵਿੱਚ ਹੀ ਬੈਠਾ ਸੀ। ਮੁੰਡੇ ਦੇ ਪਿਓ ਨੇ ਅਖਾੜੇ ਦਾ ਰੇਟ ਪੁੱਛਿਆ ਤਾਂ ਕਲਰਕ ਨੇ 2500 ਰੁਪਈਆ ਦੱਸਿਆ ਸੀ, ਕਿਉਂਕਿ ਉਸ ਸਮੇਂ 2500 ਰੁਪਈਆ chamkila ਜੀ ਦਾ ਰੇਟ ਸੀ। ਇਹ 83-84 ਦੀਆਂ ਗੱਲਾਂ, ਅਖੀਰ ਤੱਕ 4500 5000 ਤੱਕ ਇਹਨਾਂ ਦਾ ਰੇਟ ਰਿਹਾ। ਮੁੰਡੇ ਦਾ ਪਿਓ ਜੱਕਾ ਤੱਕਾਂ ਜਿਹੀਆਂ ਕਰਨ ਲੱਗਾ, ਜ਼ਿਆਦਾ ਯਾਰ ਘੱਟ ਕਰ। ਚਮਕੀਲੇ ਨੇ ਆਖ ਦਿੱਤਾ, ਚਲ ਤੁਸੀਂ 2300 ਦੇ ਦਿਓ। ਨਹੀਂ, ਇਹ ਵੀ ਜ਼ਿਆਦਾ, ਅਸੀਂ ਤਾਂ 2000 ਹੀ ਦੇ ਸਕਦੇ। ਨਹੀਂ ਬਾਈ ਜੀ, 2000 ਵਿੱਚ ਤਾਂ ਅਸੀਂ ਨਹੀਂ ਕਰ ਸਕਦੇ, ਕਲਰਕ ਨੇ ਕੋਰਾ ਜਵਾਬ ਦੇ ਦਿੱਤਾ ਸੀ। ਚੱਲ ਕਾਕਾ, ਹੋਰ ਗਾਉਣ ਵਾਲੇ ਥੋੜੇ ਆ, ਚਮਕੀਲੇ ਨੂੰ ਕੀ ਸੋਨੇ ਦੇ ਪੱਤਰੇ ਚੜੇ ਹੋਏ ਆ, ਆਪਾਂ ਕਿਸੇ ਹੋਰ ਨੂੰ ਬੁੱਕ ਕਰ ਲੈਂਦੇ ਆ, ਮੁੰਡੇ ਦੇ ਪਿਓ ਨੇ ਕਿਹਾ ਸੀ। ਨਹੀਂ ਬਾਪੂ, chamkila chamkila ਹੀ ਆ, ਮੁੰਡੇ ਨੇ ਜਿਰ੍ਹਾ ਕੀਤੀ ਸੀ। ਮੈਂ ਲੱਫੜ ਮਾਰੂ, ਉੱਠ ਕੇ ਤੁਰ ਪੈ, ਮੇਰੇ ਕੋਲ ਪੱਟਣ ਨੂੰ ਪੈਸੇ ਹੈ ਨਹੀਂ, ਸੁਣਿਆ? ਆਖ ਕੇ ਪਿਓ ਪੁੱਤ ਉੱਠ ਕੇ ਚਲੇ ਗਏ। ਬਾਹਰ ਜਾ ਕੇ ਮੁੰਡੇ ਨੇ ਆਪਣੇ ਬਾਪੂ ਨਾਲ ਸਲਾਹ ਕੀਤੀ ਕਿ ਮੈਂ ਕੋਸ਼ਿਸ਼ ਕਰਕੇ ਦੇਖਦਾ ਜੇ 2000 ਵਿੱਚ ਮੰਨ ਜਾਣ। ਇਹ ਅਸਲ 'ਚ ਮੁੰਡੇ ਦੀ ਟ੍ਰਿਕ ਖੇਡੀ ਗਈ ਸੀ ਪਿਓ ਨਾਲ। ਬਾਪ ਬਾਹਰ ਖੜਾ ਰਿਹਾ ਤੇ ਮੁੰਡਾ ਅੰਦਰ ਆ ਗਿਆ ਸੀ। ਚਮਕੀਲੇ ਨੂੰ ਕਹਿਣ ਲੱਗਾ, ਬਾਈ ਯਾਰ, ਮੇਰਾ ਪਿਓ ਤੁਹਾਨੂੰ 2000 ਦਊਗਾ, ਤੁਸੀਂ ਪ੍ਰੋਗਰਾਮ ਬੁੱਕ ਕਰ ਲਿਓ, ਬਾਕੀ ਦੇ 300 ਮੈਂ ਤੁਹਾਨੂੰ ਆਪਣੇ ਸ਼ਗਨਾਂ ਵਾਲੇ ਇਕੱਠੇ ਹੋਏ ਪੈਸਿਆਂ ਵਿੱਚੋਂ ਦੇ ਦੇਵਾਂਗਾ। ਮੇਰੀ ਬੜੇ ਚਿਰ ਦੀ ਰੀਝ ਸੀ ਬਾਈ ਕਿ ਮੇਰੇ ਵਿਆਹ ਤੇ chamkila ਲੱਗੇ। ਮੁੰਡੇ ਦੀਆਂ ਇਹ ਗੱਲਾਂ ਜੀਆਂ ਸੁਣ ਕੇ chamkila ਵੀ ਥੋੜਾ ਭਾਵੁਕ ਜਿਹਾ ਹੋ ਗਿਆ। ਕੋਈ ਗੱਲ ਨਹੀਂ ਛੋਟੇ ਵੀਰ, ਆਪਦੇ ਬਾਪੂ ਨੂੰ ਸੱਦ ਕੇ ਪ੍ਰੋਗਰਾਮ ਬੁੱਕ ਕਰਵਾ ਦੇ। ਲੜਕੇ ਨੇ ਆਪਣੇ ਪਿਤਾ ਨੂੰ ਹਾਕ ਮਾਰ ਕੇ ਅੰਦਰ ਸੱਦ ਲਿਆ ਸੀ। ਬਾਪੂ ਆ ਜਾ, ਮੰਨ ਗਏ। 2000 ਵਿੱਚ ਬਾਪੂ ਸਾਹਮਣੇ ਪ੍ਰੋਗਰਾਮ ਬੁੱਕ ਕਰ ਲਿਆ ਗਿਆ। ਸਾਈ ਦੇ 500 ਲੈਣੇ ਸੀ, ਪਰ ਉਹਨਾਂ ਕੋਲ ਮੁਸ਼ਕਲ ਨਾਲ 200 ਰੁਪਏ ਹੀ ਨਿਕਲੇ। ਚਮਕੀਲੇ ਨੇ ਆਪਣੇ ਕਲਰਕ ਨੋਧ ਸਿੰਘ ਨੂੰ ਕਿਹਾ, ਆਹ 100 ਰੁਪਈਆ ਐਡਵਾਂਸ ਤੇ ਦਰਜ ਕਰੀਂ, ਤੇ 100 ਉਹਨਾਂ ਨੂੰ ਵਾਪਸ ਮੋੜ ਦਿੱਤਾ ਸੀ। ਆਹ ਲਓ, ਤੁਸੀਂ ਵਾਪਸ ਘਰ ਜਾਣ ਲਈ ਬੱਸ ਦਾ ਕਿਰਾਇਆ ਵੀ ਲਾਉਣਾ ਹੋਊਗਾ। ਹੁਣ ਪਿੰਡ ਜਾ ਕੇ ਇੱਕ ਕੰਮ ਜ਼ਰੂਰ ਕਰ ਲਿਓ ਬਈ, ਚਾਰੇ ਪਾਸੇ ਇਹ ਜ਼ਰੂਰ ਰੌਲਾ ਪਾ ਦਿਓ ਵੀ ਫਲਾਣੀ ਤਰੀਕ ਨੂੰ chamkila ਲੱਗਣਾ, ਫਿਰ ਅਸੀਂ ਜਾਣੀਏ ਸਾਡਾ ਕੰਮ ਜਾਣੇ। ਬਾਪ ਬੇਟਾ ਖੁਸ਼ੀ ਖੁਸ਼ੀ ਚਲੇ ਗਏ। chamkila ਜਦੋਂ ਉਹਨਾਂ ਦੇ ਪ੍ਰੋਗਰਾਮ ਲਾਉਣ ਗਿਆ ਤਾਂ ਇੱਕ ਵੱਡੇ ਸਾਰੇ ਗੱਡੇ ਤੇ ਸਟੇਜ ਬਣਾ ਕੇ ਚਮਕੀਲੇ ਨੇ ਗਾਇਆ ਸੀ। ਚਾਰ ਚੁਫੇਰੇ ਲੋਕਾਂ ਦਾ ਬੇਅੰਤ ਇਕੱਠ ਸੀ, ਹੜ੍ਹ ਵਾਂਗੂ ਲੋਕ ਇਕੱਠੇ ਹੋਏ ਹੋਏ ਸੀ। ਉਸ ਦਿਨ ਚਮਕੀਲੇ ਨੂੰ ਇਨਾਮਾਂ ਦਾ ਪੂਰਾ 16,000 ਰੁਪਇਆ ਇਕੱਠਾ ਹੋਇਆ ਸੀ। ਪ੍ਰੋਗਰਾਮ ਤੋਂ ਬਾਅਦ ਚਮਕੀਲੇ ਨੇ 5100 ਰੁਪਏ ਵਿਆਹ ਵਾਲੇ ਮੁੰਡੇ ਦੇ ਪਿਓ ਨੂੰ ਫੜਾ ਦਿੱਤੇ ਸੀ। ਬਾਪੂ ਜੀ, ਇਹ ਮੇਰੇ ਵੱਲੋਂ ਤੁਹਾਡੇ ਬੇਟੇ ਨੂੰ ਸ਼ਗਨ ਹੈ। ਇਹ ਵੀ chamkila ਜੀ ਦੀ ਇੱਕ ਬਹੁਤ ਵੱਡੀ ਖਾਸੀਅਤ ਸੀ ਕਿ ਜਿੰਨੇ ਵੀ ਵਿਆਹ ਵਾਲੇ ਮਤਲਬ ਜਿਹੜੇ ਜੋੜੀ ਸੀ, ਜਿਨ੍ਹਾਂ ਨਾਲ ਅਸੀਂ ਤਕਰੀਬਨ ਇੰਟਰਵਿਊਆਂ ਕੀਤੀਆਂ, ਉਹਨਾਂ ਵਿੱਚੋਂ ਸਾਰਿਆਂ ਨੇ ਇਹ ਗੱਲ ਲਾਜ਼ਮੀ ਦੱਸੀ ਹੈ, chamkila ਲਾਜ਼ਮੀ ਜਾਣੀ ਵਿਆਹ ਵਾਲੀ ਜੋੜੀ ਨੂੰ ਸ਼ਗਨ ਜ਼ਰੂਰ ਦੇ ਕੇ ਜਾਂਦੇ ਹੁੰਦੇ ਸੀ। chamkila ਤੇ ਅਮਰਜੋਤ ਅਲੱਗ-ਅਲੱਗ ਦਿੰਦੇ ਸੀ ਇਹ। ਬਾਕੀ ਚਮਕੀਲੇ ਨੇ ਆਪਣੇ ਪ੍ਰੋਗਰਾਮ ਦੇ ਪੈਸੇ ਵੀ ਨਹੀਂ ਲਏ ਸੀ ਤੇ ਚਮਕੀਲੇ ਤੋਂ ਪੈਸੇ ਫੜਦਿਆਂ ਮੁੰਡੇ ਦੇ ਪਿਓ ਦੀਆਂ ਅੱਖਾਂ ਨਮ ਜ਼ਰੂਰ ਹੋ ਗਈਆਂ ਸੀ। ਉਹਨੇ ਇਹ ਗੱਲ ਕਹੀ ਚਮਕੀਲੇ ਨੂੰ ਕਿ chamkila, ਸੁਣਿਆ ਜ਼ਰੂਰ ਸੀ ਵੀ chamkila ਹੋਰ ਕਲਾਕਾਰਾਂ ਨਾਲੋਂ ਵੱਖਰਾ ਹੈ, ਮੁੰਡਾ ਵੀ ਮੇਰਾ ਤਾਂ ਹੀ ਜਿਰ੍ਹਾ ਜੀ ਕਰੀ ਜਾਂਦਾ ਸੀ ਕਿ chamkila ਹੀ ਲਵਾਉਣਾ। ਲੈ ਅੱਜ ਮੈਂ ਵੇਖ ਲਿਆ ਕਿ ਤੂੰ ਵਾਕਈ ਹੋਰ ਕਲਾਕਾਰਾਂ ਨਾਲੋਂ ਵੱਖਰਾ ਹੈ, ਵੀ chamkila chamkila ਹੀ ਹੈ ਸੱਚੀ। ਤਾਂ ਬਹੁਤ ਬਹੁਤ ਧੰਨਵਾਦ ਦੋਸਤੋ। ਕਿਵੇਂ ਲੱਗੀ ਤੁਹਾਨੂੰ ਇਹ ਜਿਹੜੀ ਛੋਟੀ ਜਿਹੀ ਸਟੋਰੀ ਹੈ chamkila ਸਾਹਿਬ ਦੀ? ਆਪਣੇ ਜਿਹੜੇ ਕਮੈਂਟ ਨੇ ਉਹ ਜ਼ਰੂਰ ਸਾਨੂੰ ਕਰਕੇ ਦੱਸਿਓ ਆਪਣੇ ਵਿਚਾਰ। ਬਹੁਤ ਬਹੁਤ ਸ਼ੁਕਰੀਆ। ਹਾਜ਼ਰ ਹੁੰਦੇ ਹਾਂ ਬਹੁਤ ਜਲਦ ਇੱਕ ਹੋਰ ਸਟੋਰੀ ਲੈ ਕੇ।